ਲਓ ਜੀ, ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਆਪਣੇ ਚੈਨਲ ਤੇ ਲੈ ਕੇ ਆਏ ਹਾਂ ਮੁੰਗਫਲੀ ਦਾ ਨੀਰਾ, ਜੋ ਕਿ ਘੋੜਿਆਂ ਲਈ ਬਹੁਤ ਚੰਗੀ ਖੁਰਾਕ ਹੈ। ਅੱਜ ਦੋਸਤੋ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੈਂਤੀ ਨੰਬਰ ਨੀਰਾ। ਘੋੜਿਆਂ ਵਾਲਿਆਂ ਨੂੰ ਪਤਾ ਹੀ ਹੋਵੇਗਾ ਸੈਂਤੀ ਨੰਬਰ, ਦਸ ਨੰਬਰ ਨੀਰਾ ਹੁੰਦਾ। ਇਹ ਹੈਗਾ ਜੀ ਸੈਂਤੀ ਨੰਬਰ ਨੀਰਾ। ਬਾਈਆਂ ਦਾ ਬਹੁਤ ਵਧੀਆ ਕੰਮ ਹੈ ਤੇ ਨੰਬਰ ਨਾਲ ਨਾਲ ਸਕਰੀਨ ਤੇ ਚੱਲ ਰਿਹਾ। ਜਿਹੜੇ ਆਪਣੇ ਭਰਾ ਨੇ ਮੁੰਗਫਲੀ ਦਾ ਨੀਰਾ ਮੰਗਵਾਉਣਾ, ਘਰ ਬੈਠੇ ਫੋਨ ਚੱਕੋ, ਫੋਨ ਚੱਕੋ ਤੇ ਬਾਈਆਂ ਨਾਲ ਰੇਟ ਦੀ ਗੱਲ ਕਰੋ, ਆਪਣੀ ਲੋਕੇਸ਼ਨ ਦੱਸੋ ਤੇ ਨੀਰਾ ਤੁਹਾਡੇ ਘਰ ਪਹੁੰਚ ਜਾਏਗਾ। ਬਾਈ ਹੁਣੀ ਪਹੁੰਚ ਕਰਕੇ ਦਿੰਦੇ ਆ। ਇੱਕ ਬਾਈਆਂ ਨੇ ਹੋਰ ਵੀ ਗੱਲ ਕਹੀ ਕਿ ਜੇ ਸਾਡੇ ਨੀਰੇ ਵਿੱਚ ਰੇਤਾ ਜਾਂ ਮਿੱਟੀ ਘੱਟਾ ਜ਼ਿਆਦਾ ਨਿਕਲਦਾ ਤੇ ਘਰ ਗੱਡੀ ਲਵਾਈ ਦੇ ਪੈਸੇ ਤੱਕ ਨਾ ਦਿਓ, ਨੀਰਾ ਨੀਰਾ ਬਿਲਕੁਲ ਸਾਫ਼ ਦਿਆਂਗੇ। ਬਾਕੀ ਤੁਸੀਂ ਬਾਈਆਂ ਨਾਲ ਫੋਨ ਤੇ ਸਾਰੀ ਗੱਲਬਾਤ ਕਰ ਸਕਦੇ ਹੋ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ।